ਬੀਤੇ ਦਿਨੀਂ ਆਏ ਹੜ੍ਹਾਂ ਦੇ ਕਾਰਨ ਹਲਕਾ ਡੇਰਾ ਬਾਬਾ ਨਾਨਕ ਦੇ ਕਾਫੀ ਪਿੰਡ ਪਾਣੀ ਦੀ ਮਾਰ ਹੇਠ ਆਏ ਸਨ। ਉੱਥੇ ਹੀ ਅੱਜ ਪਿੰਡ ਖਾਸਾਂਵਾਲੀ ਤੋਂ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਰਜਿੰਦਰ ਸਿੰਘ ਸਾਬੀ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਬਲਾਕ ਪ੍ਰਧਾਨ ਰਜਿੰਦਰ ਸਿੰਘ ਸਾਬੀ ਵੱਲੋਂ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤ ਵੱਖ-ਵੱਖ ਪਿੰਡਾਂ ਵਿੱਚ ਪਹੁੰਚ ਕੇ ਰਾਸ਼ਨ ਸਮੱਗਰੀ ਅਤੇ ਘਰ ਦੀਆਂ ਜ਼ਰੂਰੀ ਵਸਤੂਆਂ ਦਿੱਤੀਆਂ ਗਈਆਂ ਹਨ। ਰਜਿੰਦਰ ਸਿੰਘ ਸਾਬੀ ਵੱਲੋਂ ਪਿੰਡ ਚਾਕਾਂਵਾਲੀ, ਅਬਦਾਲ, ਤਲਵੰਡੀ ਗੁਰਾਇਆ, ਕੋਠੇ ਘੁੰਮਣ, ਵੈਰੋਕੇ, ਬਲੌਰਪੁਰ, ਡੇਰਾ ਬਾਬਾ ਨਾਨਕ, ਡੇਰੀਵਾਲ, ਸੱਜੇ ਚੱਕ, ਧਰਮਾਬਾਦ, ਖਾਸਾਂਵਾਲੀ, ਰੱਤਾ, ਨਵੀਂ ਨਗਰ, ਮਹਾਲ ਨੰਗਲ, ਰੱਤੜ ਛੱਤੜ, ਢੋਲਾ ਗੋਲਾ ਆਦਿ ਪਿੰਡਾਂ ਵਿੱਚ ਕਰੀਬ 1000 ਹੜ੍ਹ ਪੀੜਤ ਪਰਿਵਾਰਾਂ ਨੂੰ ਸਮਾਨ ਵੰਡਿਆ ਗਿਆ। ਉੱਥੇ ਹੀ ਬਲਾਕ ਪ੍ਰਧਾਨ ਰਜਿੰਦਰ ਸਿੰਘ ਸਾਬੀ ਵੱਲੋਂ ਸੰਸਥਾਵਾਂ ਨੂੰ ਅਪੀਲ ਕੀਤੀ ਕਿ ਜਿਨ੍ਹਾਂ ਸੰਸਥਾਵਾਂ ਨੇ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਕਰਨੀ ਹੋਵੇ ਤਾਂ ਉਹ ਇੱਕ ਵਾਰੀ ਪਿੰਡਾਂ ਵਿੱਚ ਜਾ ਕੇ ਸਰਵੇ ਕੀਤਾ ਜਾਵੇ, ਤਾਂ ਜੋ ਸਮਾਨ ਜ਼ਰੂਰਤਮੰਦ ਨੂੰ ਹੀ ਦਿੱਤਾ ਜਾਵੇ। ਆਓ ਦੇਖਦੇ ਹਾਂ ਗੁਲਸ਼ਨ ਕੁਮਾਰ ਦੀ ਵਿਸ਼ੇਸ਼ ਰਿਪੋਰਟ, Public Hulchal News channel, Dera Baba Nanak.
ਚਲੋ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਜੀ ਰਜਿੰਦਰ ਸਿੰਘ ਸਾਬੀ, ਰੋਡ ਬਾਏ ਸਾਬੀ ਜਾਣਦੇ ਸਾਰੇ। ਉਹਦੇ ਵਿੱਚ ਕਿੱਟ ਦੇ ਵਿੱਚ ਜੋ ਵੀ ਹੈ ਸਮਾਨ ਤੁਸੀਂ ਦੇਖਿਆ ਹੀ ਹੋਇਆ, ਜਿਸ 'ਚ ਤਕਰੀਬਨ ਜੋ ਵੀ ਘਰੇਲੂ ਸਮਾਨ ਜੋ ਯੂਜ਼ ਹੋਣ ਵਾਲਾ ਉਹ ਦਿੱਤਾ ਗਿਆ ਜੀ। ਤੇ ਹੋਰ
ਹੁਣ ਤੱਕ ਕਿੰਨਾ ਪਰਿਵਾਰਾਂ ਨੂੰ ਜਿਹੜਾ ਮੈਂ ਵੀ ਇਹ ਰਾਸ਼ਨ ਨੂੰ ਦੇ ਚੁੱਕੇ ਤੁਸੀਂ ਜਿਹੜੀਆਂ ਕਿੱਟਾਂ?
ਟੋਟਲੀ ਜੀ ਜਿਹੜੀ ਐਂਟਰੀ ਪਈ ਸੀ ਉਹ ਪਹਿਲਾਂ 950 ਪਰਿਵਾਰ ਸੀ ਤੇ ਕੱਲ੍ਹ ਦੀ ਤੇ ਪਰਸੋਂ ਦੀ ਐਂਟਰੀ ਪਾ ਕੇ 1000 ਪਲੱਸ ਹੋ ਗਿਆ ਜੀ। ਤੇ ਤਕਰੀਬਨ ਹੁਣ ਵੀ ਇਹ ਆਏ ਨੇ ਜੀ ਆਪਣਾ ਮਾਹਲ ਨੰਗਲ ਤੋਂ, ਇਹ ਵੀ ਆ ਨਵੀਂ ਨੰਗਲ, ਨਵੀਂ ਨੰਗਲ ਤੋਂ ਆਏ ਨੇ, ਕੁਝ ਬਾਹਰ ਵੀ ਖੜੇ ਹੋਏ ਨੇ। ਜੋ ਵੀ ਆਪਣੇ ਕੋਲ ਹੈਗਾ ਅਸੀਂ ਮਤਲਬ ਕਿ ਪ੍ਰੋਵਾਈਡ ਕਰਾਉਂਦੇ ਹਾਂ ਜਿੱਥੋਂ ਤੱਕ ਹੋ ਸਕੇ। ਖਾਸ ਤੌਰ ਤੇ ਸਾਡਾ ਇੱਕੋ ਹੀ ਏਮ ਹੈ ਜੀ ਕਿ ਜ਼ਰੂਰਤਮੰਦ ਤੱਕ ਰਾਸ਼ਨ ਪਹੁੰਚਿਆ ਜਾਏ, ਕਿ ਹਰ ਇੱਕ ਘਰ ਵੇਖ ਕੇ, ਘਰਾਂ ਦੇ ਵਿੱਚ ਜਾ ਕੇ ਘਰ ਦੀ ਕੰਡੀਸ਼ਨ ਵੇਖ ਕੇ ਅਸੀਂ ਨਾਮ ਲਿਖ ਕੇ ਲਿਆਉਂਦੇ ਹਾਂ ਤੇ ਉਹਨਾਂ ਤੱਕ ਹੀ ਪਹੁੰਚਦਾ ਕਰ ਰਹੇ ਹਾਂ ਜੀ।
ਸਮਾਜ ਸੇਵੀ ਜਿਹੜੀਆਂ ਸੰਸਥਾ ਜੇ ਉਹ ਵੀ ਕਣਕ ਤੇ ਜਿਹੜਾ ਵਾ ਬੀਜ ਤੇ ਖਾਦ ਲੈ ਕੇ ਆ ਰਹੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਪਹਿਲਾਂ ਤੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ, ਜਿਹੜਾ ਇੰਨਾ ਸੋਚ ਰਹੇ ਸਾਡੇ ਹਰ ਪ੍ਰਤੀ ਜਿੰਨਾ ਵੀ ਇਲਾਕਾ ਹੈਗਾ। ਪਰ ਉਹਨਾਂ ਅੱਗੇ ਇੱਕ ਅਪੀਲ ਕੀਤੀ ਜਾਂਦੀ ਹੈ ਸਾਡੇ ਵੱਲੋਂ ਕਿ ਹੱਥ ਜੋੜ ਕੇ ਕਿ ਕਾਫੀ ਸੰਸਥਾਵਾਂ ਇਦਾਂ ਦੀਆਂ ਹੈਗੀਆਂ ਕਿ ਬਹੁਤ ਜ਼ਿਆਦਾ ਇੱਥੇ ਬੀਜ, ਖਾਦ ਆ ਚੁੱਕਾ, ਪਰ ਅਸੀਂ ਕੀ ਕਰਦੇ ਹਾਂ, ਜਿਹੜੀ ਸੰਸਥਾ ਆਉਂਦੀ ਹੈ ਇੱਕ ਬੰਦੇ ਦੇ ਕੰਟੈਕਟ 'ਚ ਹੁੰਦੀ ਹੈ, ਇੱਕ ਬੰਦੇ ਦੇ ਨਾਲ ਲੱਗ ਕੇ ਤੇ ਉਹ ਜਿਨ੍ਹਾਂ ਨੂੰ ਚਾਹੀਦਾ, ਜਿਨ੍ਹਾਂ ਤੱਕ ਪਹੁੰਚਣਾ ਚਾਹੀਦਾ, ਉਹਨਾਂ ਤੱਕ ਨਹੀਂ ਪਹੁੰਚਦਾ। ਪਰ ਮੇਰੀ ਅਪੀਲ ਇਹੋ ਹੀ ਹੈ ਕਿ ਇੱਕ ਵਾਰੀ ਵਿਲੇਜ ਵਾਈਜ਼ ਆ ਕੇ ਸਰਵੇ ਕੀਤਾ ਜਾਏ ਤੇ ਜ਼ਮੀਨ, ਕਿਸੇ ਦੀ ਜ਼ਮੀਨ ਵੀ ਨਹੀਂ ਹੈਗੀ, ਉਹ ਵੀ ਲੈ ਗਿਆ ਬੀਜ, ਕਿਉਂਕਿ ਉਹਨਾਂ ਨੇ ਵੇਸਟ ਕਰਨਾ, ਕਿ ਵੇਚ ਦੇਣਗੇ ਜਾਂ ਕੁਝ ਵੀ ਕਰ ਸਕਦੇ ਇਹ ਚੀਜ਼ ਨੂੰ। ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਵਿਲੇਜ ਵਾਈਜ਼ ਆ ਕੇ ਸਰਵੇ ਕੀਤਾ ਜਾਏ ਇਸ ਚੀਜ਼ ਦਾ, ਜਿਹਨੂੰ ਜ਼ਰੂਰਤ ਹੈ ਉਹਨਾਂ ਨੂੰ ਦਿੱਤਾ ਜਾਏ। ਦੂਸਰੀ ਗੱਲ ਇਹ ਹੈ ਜੀ ਕਿ ਜਿਵੇਂ ਕਿ ਤੁਹਾਨੂੰ ਪਤਾ ਕਿ ਗਰੀਬ ਪਰਿਵਾਰ ਜਿਹੜੇ ਬੱਚੇ ਹੈਗੇ ਨੇ, ਜਿਨ੍ਹਾਂ ਨੂੰ ਕੱਪੜੇ, ਬੂਟ, ਜਰਾਬਾਂ ਕੁਝ ਵੀ, ਜਿੱਦਾਂ ਸਿਆਲ ਆ ਰਿਹਾ ਅੱਗੇ, ਠੰਡ ਦਾ ਸੀਜ਼ਨ ਆ ਰਿਹਾ, ਉਹਦੇ ਵਿੱਚ ਚਲੋ ਸੰਸਥਾ ਆਪਣੀ ਨਾਲ ਵੀ ਗੱਲ ਕੀਤੀ ਹੋਈ ਹੈ ਜਿਹੜੀ, ਉਹ ਵੀ ਕੁਛ ਨਾ ਕੁਛ ਕਰਨਗੇ। ਪਰ ਜਿਹੜੇ ਆਪਣੇ ਦਾਨੀ ਸੱਜਣ ਨੇ, ਜਿਹੜੇ ਬਾਹਰੋਂ ਆਉਂਦੇ ਨੇ, ਜਿਹੜੀ ਇੰਨੀ ਸੇਵਾ ਕਰ ਰਹੇ ਨੇ, ਉਹਨਾਂ ਅੱਗੇ ਵੀ ਅਪੀਲ ਹੈ ਕਿ ਚਲੋ ਹਰ ਇੱਕ ਦਾ ਉਹਨਾਂ ਨੇ ਸਾਥ ਦਿੱਤਾ ਕਿ ਪਿੰਡ ਦੇ ਵਿਲੇਜ ਵਾਈਜ਼ ਕਰੀਏ ਤਾਂ ਕੋਈ ਪੰਜ ਛੇ ਘਰ ਹੀ ਹੁੰਦੇ ਨੇ ਜਿਨ੍ਹਾਂ ਦੇ ਜ਼ਿਆਦਾ, ਜਿਹਨੂੰ ਅਸੀਂ ਲੋ ਲੈਵਲ ਕਹਿ ਦਿੰਦੇ ਹਾਂ ਕਿ ਵਿਚਾਰੇ ਦਿਹਾੜੀ ਨਾਲ ਹੀ ਆਪਣਾ ਗੁਜ਼ਾਰਾ ਕਰਦੇ ਨੇ, ਜਿਨ੍ਹਾਂ ਦਾ ਸਭ ਕੁਝ ਖਤਮ ਹੋ ਗਿਆ, ਤੇ ਅਸੀਂ ਉਹਨਾਂ ਦੀ ਮਦਦ ਕੀਤੀ ਜਾਏ ਸਾਡੇ ਵੱਲੋਂ। ਧੰਨਵਾਦ।